ਹੈਲੋ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੇ ਆਊਟਫਿਟ ਚੈੱਕ, ਕਿਉਂਕਿ ਅੱਜ ਆਪਾਂ ਜਾ ਰਹੇ ਹਾਂ ਬਾਹਰ, ਕਿਉਂਕਿ ਬਹੁਤ ਵਧੀਆ ਧੁੱਪ ਚੜੀ ਹੋਈ ਹੈ। ਸਰਦੀਆਂ ਦਾ ਮੌਸਮ, ਧੁੱਪ ਘੱਟ ਵੱਧ ਹੀ ਚੜ੍ਹਦੀ ਹੈ ਇੱਥੇ। ਤੇ ਇਹ ਮੇਰੀ ਪੂਰੀ ਆਊਟਫਿਟ ਹੈਗੀ ਹੈ। ਉੱਪਰ ਟੀ-ਸ਼ਰਟ ਪਾਈ ਹੈ ਮੈਂ, ਸਵੈਟ ਸ਼ਰਟ ਤੇ ਥੱਲੇ ਸਕਰਟ ਪਾ ਕੇ। ਬਹੁਤ ਮੋਟੀ ਹੈ ਐਂਡ ਠੰਡ ਵੀ ਨਹੀਂ ਲੱਗੇਗੀ। ਤੇ ਆਪਾਂ ਨਿਕਲੇ ਆਪਣੇ ਟੂਰ ਲਈ। ਲਾਗੇ ਜਾ ਰਹੇ ਆਪਾਂ ਵਾਈਨ ਫਾਰਮ। ਬਹੁਤ ਅੱਛਾ ਵਾਈਨ ਫਾਰਮ ਇੱਥੇ ਰਹਿੰਦੇ ਹੈਗੇ ਆ। ਤੇ ਅੱਜ ਧੁੱਪ ਵੀ ਵਧੀਆ ਚੜੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਮੌਸਮ ਹੋ ਰਿਹਾ ਬਾਹਰ। ਮਾਊਂਟੇਨ, ਇਹਨੂੰ ਟੇਬਲ ਮਾਊਂਟੇਨ ਹੈ, ਪੂਰੇ ਕੇਪ ਟਾਊਨ 'ਚ ਦਿਖਦੀ ਹੈ, ਸੈਂਟਰਡ ਹੈਗੀ ਹੈ। ਇਹਦਾ ਨਾਮ ਹੈ ਟੇਬਲ ਮਾਊਂਟੇਨ ਤੇ ਜਿੱਥੇ ਵੀ ਜਾਓਗੇ ਉੱਥੇ ਦਿਖੇਗੀ ਹੀ ਦਿਖੇਗੀ। ਤੇ ਇਹ ਫੇਮਸ ਮਰੀਨ ਸਰਕਲ ਹੈਗਾ ਵਾ ਤੇ ਇੱਥੇ ਵੀ ਬਹੁਤ ਰੌਣਕ ਲੱਗਦੀ ਹੈ। ਸਭ ਤੋਂ ਜ਼ਿਆਦਾ ਪੱਬ, ਖਾਣ ਪੀਣ ਦੇ ਰੈਸਟੋਰੈਂਟ ਇੱਥੇ ਬਹੁਤ ਸਾਰੇ ਹੈਗੇ ਆ। ਫਿਰ ਆਪਾਂ ਇੱਧਰ ਨਹੀਂ ਗਏ, ਆਪਾਂ ਲਿੱਤਾ ਟਰਨ ਤੇ ਆਪਾਂ ਜਾ ਰਹੇ ਹਾਂ ਵਾਈਨ ਫਾਰਮ ਦੀ। ਇਹ ਜਿਹੜੀ ਤੁਸੀਂ ਕਾਈਟ ਸਰਫਿੰਗ ਦੇਖ ਰਹੇ ਹੋ ਨਾ, ਇਹ ਯੂਜੂਅਲੀ ਹੁੰਦੀ ਹੈ ਬਹੁਤ ਜ਼ਿਆਦਾ ਵਿੰਡ ਹੋਵੇ ਉਦੋਂ। ਤੇ ਉਸ ਤੋਂ ਬਾਅਦ ਆਪਾਂ ਦੇਖਿਆ ਬਹੁਤ ਸਾਰੀ ਅੱਜ ਕੱਲ੍ਹ ਯਾਚ ਵੀ ਹੈਗੇ ਸੀ ਤੇ ਬਹੁਤ ਲੋਕ ਅੱਜ ਬੋਟਿੰਗ ਕਰ ਰਹੇ ਸੀ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਮੌਸਮ ਬਹੁਤ ਵਧੀਆ ਸੀ। ਆਪਾਂ ਆਪਣੇ ਦੋਸਤਾਂ ਨੂੰ ਪਿਕ ਕੀਤਾ, ਇਹ ਵੀ ਇੱਥੇ ਆਏ ਹੋਏ ਹੈ ਕੰਮ ਕਰਨ ਕੰਪਨੀ ਵੱਲੋਂ। ਤੇ ਆਪਾਂ ਪਹੁੰਚੇ ਆਪਣੇ ਵਾਈਨ ਯਾਰਡ। ਵਾਈਨ ਯਾਰਡ 'ਚ ਕੀ ਹੁੰਦਾ, ਬਹੁਤ ਹੀ ਸ਼ਾਂਤ ਜਿਹੀ ਜਗ੍ਹਾ ਹੁੰਦੀ ਹੈ, ਬੱਚੇ ਖੂਬ ਖੇਡਦੇ ਆ, ਖਾਂਦੇ ਪੀਂਦੇ, ਇੰਜੋਏ ਕਰਦੇ ਆ। ਤੇ ਆਪਾਂ ਇੱਥੇ ਯੂਜੂਅਲੀ ਪੋਟਲਕ ਵੀ ਕਰਦੇ ਆ, ਬਟ ਇਹ ਸਾਰੇ ਬੈਚਲਰ ਸੀ ਤੇ ਕਿੱਥੇ ਹੀ ਇਹਨਾਂ ਨੇ ਕੁਝ ਬਣਾਉਣਾ ਸੀ ਤੇ ਆਪਾਂ ਇੱਦਾਂ ਹੀ ਆ ਗਏ। ਤੇ ਬਹੁਤ ਸੋਹਣੀ ਜਗ੍ਹਾ ਹੈ, ਇਹਦਾ ਨਾਮ ਹੈ ਕਲੈਨ ਰੂਸਬੋਮ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਪਿਆਰੀ ਜੀ ਸੁੰਦਰ ਜੀ ਜਗ੍ਹਾ ਹੈ। ਮਾਈਨਰ ਜੀ ਮਤਲਬ ਇਹਨਾਂ ਨੇ ਡੈਕੋਰੇਸ਼ਨ ਵੀ ਬਹੁਤ ਅੱਛੀ ਕੀਤੀ ਹੋਈ ਹੈ। ਤੇ ਪਹਿਲਾਂ ਆਪਾਂ ਇੱਥੇ ਆਪਣੀ ਛੋਟੀ ਜਿਹੀ ਵੀਡੀਓ ਬਣਾ ਲਈ, ਫਿਰ ਆਪਾਂ ਚੱਲਦੇ ਹਾਂ ਅੰਦਰ। ਜਿੱਦਾਂ ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਲੋਕ ਆਲਰੇਡੀ ਆਏ ਹੋਏ ਹੈ, ਬਹੁਤ ਜ਼ਿਆਦਾ ਵੀ ਨਹੀਂ ਦਿਖਣਗੇ ਕਿਉਂਕਿ ਇਹ ਥੋੜ੍ਹੀ ਦੇਰ 'ਚ ਬੰਦ ਹੋਣ ਵਾਲਾ ਹੈਗਾ। ਪਰ ਧੁੱਪ ਬਹੁਤ ਅੱਛੀ ਹੈ ਤੇ ਉਸ ਚੱਕਰ 'ਚ ਵੀਡੀਓ ਦੇਖੋ ਕਿੰਨੀ ਸੋਹਣੀ ਆ ਰਹੀ ਹੈ, ਰੰਗ ਕਿੰਨੇ ਪਿਆਰੇ ਹੈ। ਪਹਿਲਾਂ ਸਾਰਿਆਂ ਦੀ ਹੈਲੋ ਸੁਣ ਲਓ। ਦੇਖ ਲੈਂਦੇ ਹਾਂ ਅੰਦਰੋਂ, ਉਹਦੀ ਡੈਕੋਰੇਸ਼ਨ ਬਹੁਤ ਸੋਹਣੀ ਸੀ। ਤੇ ਪਹਿਲਾਂ ਆਪਾਂ ਆਪਣਾ ਗਾਰਡਨ ਕੈਪਚਰ ਕੀਤਾ, ਫਿਰ ਆਪਾਂ ਥੋੜ੍ਹਾ ਥੋੜ੍ਹਾ ਅੰਦਰ ਗਏ ਰੈਸਟੋਰੈਂਟ ਦੀ ਤਰਫ। ਟੇਬਲਸ ਵੀ ਬਹੁਤ ਨਾਈਸਲੀ ਇਹਨਾਂ ਨੇ ਰੱਖੇ ਸੀ। ਆਪਾਂ ਬੈਗ ਰੱਖ ਕੇ ਆਪਣੇ ਰੈਸਟੋਰੈਂਟ ਦੇ ਘੁੰਮਣ ਗਏ। ਜਦੋਂ ਆਪਾਂ ਅੰਦਰ ਗਏ ਤੇ ਅੰਦਰ ਵੀ ਬਹੁਤ ਜ਼ਿਆਦਾ ਰਸ਼ ਹੈਗਾ ਸੀ, ਲੋਕੀ ਖਾਣ ਪੀਣ ਡਏ ਸੀ। ਤੇ ਆਪਾਂ ਪੂਰਾ ਰੈਸਟੋਰੈਂਟ ਦੇਖਿਆ, ਬਹੁਤ ਸੁੰਦਰ ਜਿਹੀ ਡੈਕੋਰੇਸ਼ਨ ਹੈ, ਬੜਾ ਐਸਥੈਟਿਕ ਟਾਈਪ ਜਿੱਦਾਂ ਅੱਜ ਕੱਲ੍ਹ ਚੱਲਦਾ ਨਾ, ਬਿਲਕੁਲ ਉੱਦਾਂ ਹੀ ਹੈਗਾ ਸੀ। ਤੇ ਬਹੁਤ ਸੋਹਣੇ ਸੋਹਣੇ ਲੈਂਪਸ ਲੱਗੇ ਹੋਏ ਆ, ਡੈਕੋਰੇਸ਼ਨ ਤੁਸੀਂ ਦੇਖ ਹੀ ਰਹੇ ਹੋ। ਦੂਰ ਪਹਾੜੀਆਂ ਵੀ ਹੈਗੀਆਂ ਵਾ, ਬਾਹਰ ਵੀ ਇਹਨਾਂ ਨੇ ਪੂਰਾ ਇੰਤਜ਼ਾਮ ਕੀਤਾ ਹੋਇਆ ਸੀ ਬਹਿਣ ਦਾ ਤੇ ਅੰਦਰ ਵੀ ਬਹੁਤ ਸੋਹਣਾ ਹੈਗਾ ਸੀ। ਤੁਹਾਨੂੰ ਡੈਕੋਰੇਸ਼ਨ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ। ਤੇ ਇੱਕ ਐਸਥੈਟਿਕ ਜਿਹਾ ਕੋਰਨਰ, ਇਹਦੀਆਂ ਮੈਂ ਫੋਟੋਆਂ ਵੀ ਲਿੱਤੀਆਂ, ਮੈਨੂੰ ਬੜਾ ਹੀ ਸੋਹਣਾ ਲੱਗਾ। ਤੇ ਬਾਹਰ ਇਹਨਾਂ ਨੇ ਵੇਟ ਵਾਲੀ ਮਸ਼ੀਨ ਲਾਈ ਹੋਈ ਹੈ ਤੇ ਬਹੁਤ ਸਾਰੇ ਪਲਾਂਟਸ ਵੀ ਸਜਾਏ ਹੋਏ ਸੀ ਕਾਫੀ ਸੰਤਰੇ ਜਿਹੇ ਲਾ ਕੇ। ਆਪਾਂ ਇੱਥੇ ਬਹੁਤ ਦੇਰ ਖੇਲਿਆ, ਘੁੰਮਿਆ ਫਿਰਿਆ ਤੇ ਬੱਚੇ ਨਾਲ ਵੀ ਖੇਲਿਆ। ਉਸ ਤੋਂ ਬਾਅਦ ਸਾਨੂੰ ਲੱਗੀ ਸੀ ਬਹੁਤ ਜ਼ਿਆਦਾ ਭੁੱਖ ਤੇ ਆਪਾਂ ਔਡਰ ਦੇ ਦਿੱਤਾ। ਤੇ ਪਰ ਜਦੋਂ ਤੱਕ ਔਡਰ ਆਉਣਾ ਸੀ ਉਦੋਂ ਤੱਕ ਤਾਂ ਟਾਈਮ ਲੱਗ ਜਾਣਾ ਸੀ, ਪਰ ਫਿਰ ਆਪਾਂ ਥੋੜ੍ਹਾ ਘੁੰਮੇ ਫਿਰੇ, ਫਿਰ ਸਾਡਾ ਔਡਰ ਆ ਗਿਆ। ਆਪਾਂ ਖਾਧਾ ਪੀਜ਼ਾ, ਬਹੁਤ ਹੀ ਸਵਾਦ ਦੀ ਸ਼ਕਲ ਹੀ ਦੇਖੋ ਯਾਰ, ਬੜੇ ਦੇਖ ਕੇ ਦਿਲ ਕਰਦਾ ਸੀ ਹੁਣੇ ਹੀ ਚਪਟਾ ਮਾਰ ਲਓ। ਤੇ ਆਪਾਂ ਬਰਗਰ ਫਰਾਈਜ਼ ਮੰਗਾਏ, ਥੋੜ੍ਹਾ ਜਿਹਾ ਮੈਕ ਐਂਡ ਚੀਜ਼ ਮੰਗਵਾਇਆ ਬੱਚੇ ਲਈ, ਕਿਉਂਕਿ ਬੱਚੇ ਬਹੁਤ ਜ਼ਿਆਦਾ ਵੀ you know pizza ਇੱਦਾਂ ਪਸੰਦ ਨਹੀਂ ਕਰਦਾ, ਮੇਰਾ ਵਾਲਾ ਤਾਂ ਨਹੀਂ ਕਰਦਾ, ਤੁਹਾਡਾ ਕਰਦਾ ਤਾਂ ਦੱਸਣਾ ਯਾਰ ਮੈਨੂੰ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਇੱਕ ਛੋਟੀ ਜਿਹੀ ਰੀਲ ਵੀ ਇੱਥੇ You know shoot ਕੀਤੀ, ਕਿਉਂਕਿ ਮੈਨੂੰ ਵਿਊ ਬਹੁਤ ਅੱਛਾ ਲੱਗ ਰਿਹਾ ਸੀ। ਫਿਰ ਆਪਾਂ ਥੋੜ੍ਹਾ ਜਿਹਾ ਘੁੰਮੇ ਫਿਰੇ ਖਾਣ ਤੋਂ ਬਾਅਦ, ਕਿਉਂਕਿ ਹੁਣ ਪੀਜ਼ਾ ਵਗੈਰਾ ਇੰਨਾ ਖਾਧਾ ਹੈਗਾ ਤੇ ਪਚਾਣਾ ਤੇ ਹੈਗਾ ਹੀ ਹੈ ਨਾ। ਤੇ ਖਾ ਪੀ ਕੇ ਅੱਜ ਆਪਾਂ ਆ ਗਏ ਆਪਣੇ ਘਰ ਵਾਪਸ। ਬਹੁਤ ਹੀ ਮਜ਼ਾ ਆਇਆ। ਤੇ ਤੁਹਾਨੂੰ ਇਹ ਵਲੌਗ ਪਸੰਦ ਆਇਆ, do give a like and subscribe. Thank you very much.